ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਜੈਸਮੀਨ ਤੋਂ ਬਾਅਦ ਜੀ ਅਸੀਂ ਪਹੁੰਚ ਗਏ ਰੋਪੜ। ਰੋਪੜ ਇਹਦਾ ਛੋਟੀ ਜਿਹੀ ਦਾ ਕਰਾਉਣਾ ਸੀ ਅੱਜ ਚੈੱਕਅਪ।
ਹਾਂਜੀ।
ਚੈੱਕਅਪ ਦੇ ਵਿੱਚ ਗੁੱਡ ਨਿਊਜ਼ ਇਹ ਆ ਵੀ ਇਹਦਾ weight ਜਿਹੜਾ ਗੇਨ ਹੋਣਾ ਸੀ ਉਹ ਹੋਣ ਲੱਗ ਗਿਆ।
ਤੇ ਇਹਦੀ ਭੁੱਖ ਵੀ ਵਧੀ ਵੀ ਆ।
ਇਹਦੀ ਭੁੱਖ ਵਧੀ ਵੀ ਹੈ ਜੀ। ਤੇ ਜਿਹੜਾ ਇਹਨੂੰ ਇੱਕ ਡਾਕਟਰ ਨੇ ਸੰਦੀਪ ਦੀ ਫੀਡ ਤੋਂ ਇਲਾਵਾ ਐਕਸਟਰਾ ਇੱਕ ਦੁੱਧ ਦਾ ਉਹ ਲਿਖਿਆ ਸੀ ਨੈਨ ਪ੍ਰੋ ਵਾਲਾ, ਪਰ ਉਹਦਾ ਕੋਈ ਕਹਿੰਦੇ ਮਸਲਾ ਇਦਾਂ ਦਾ ਅੜ ਗਿਆ ਵੀ ਜਿੱਥੇ ਜਿੱਥੇ ਵੀ ਉਹ ਨੈਨ ਪ੍ਰੋ ਪਹੁੰਚਿਆ ਸੀ ਉਹ ਕੰਪਨੀ ਵਾਲਿਆਂ ਨੂੰ ਰਿਵਰਸ ਆਪਣੇ ਕੋਲ ਵਾਪਸ ਮੰਗਾਉਣਾ ਪੈ ਗਿਆ। ਹੁਣ ਪਤਾ ਨਹੀਂ ਕੋਈ ਕਹਿੰਦੇ ਵੀ ਉਹਦੇ ਵਿੱਚ ਕੋਈ ਗੜਬੜ ਹੋ ਗਈ ਸੀ, ਕਿਤੇ ਮਲੇਸ਼ੀਆ ਤੋਂ ਸ਼ਾਇਦ ਦੱਸਦੇ ਆ ਵੀ ਡਾਕਟਰ ਸਾਹਿਬ ਨਾਲ ਹੀ ਮੈਂ ਗੱਲ ਕੀਤੀ ਸੀ ਵੀ ਉਹ ਦੁੱਧ ਤਾਂ ਹੁਣ ਪੀਣ ਲੱਗ ਗਈ ਨੈਨ ਪ੍ਰੋ, ਪਰ ਉਹ ਸਾਨੂੰ ਮਿਲਦਾ ਨਹੀਂ। ਉਹ ਕਹਿੰਦੇ ਵੀ ਕੋਈ ਮਲੇਸ਼ੀਆ 'ਚ ਉਹਦੇ 'ਚ ਕੋਈ ਗਲਤ ਕੀਟਾਣੂ ਪਾਇਆ ਗਿਆ ਵੀ ਉਹਦੇ ਕਰਕੇ ਉਹ ਬੰਦ ਹੋ ਗਿਆ, ਵੀ ਹੁਣ ਨਵੇਂ ਤੌਰ 'ਤੇ ਉਹ ਕੁਛ ਬਣਾ ਕੇ ਭੇਜਣਗੇ ਵੀ ਫੇਰ ਤੁਸੀਂ ਫਿਲਹਾਲ ਕਹਿੰਦੇ ਕੋਈ ਹੋਰ ਟਰਾਈ ਕਰੋ। ਉਹ ਟਰਾਈ ਦੇ ਚੱਕਰਾਂ ਦੇ ਵਿੱਚ ਹੁਣ ਪਹਿਲਾਂ ਜਿੱਦਣ ਮੈਂ ਪਹਿਲਾਂ ਆਇਆ ਸੀ ਨੈਨ ਪ੍ਰੋ ਦਾ ਰੌਲਾ ਜਦ ਵੀ ਸੀ, ਜਿਹੜਾ ਮੇਨ ਬਾਜ਼ਾਰ ਵਾਲੀ ਸਾਈਡ ਸਾਡੇ ਉਹ ਮੈਡੀਕਲ ਸਟੋਰ ਸੀ, ਉੱਥੋਂ ਮੈਨੂੰ ਕਿਤੋਂ ਨਹੀਂ ਸੀ ਮਿਲਿਆ ਤੇ ਮੈਂ ਇੱਥੇ ਆਇਆ ਸੀ ਕਮਲ ਨਰਸਿੰਗ ਹੋਮ 'ਚ, ਇਹਨਾਂ ਕੋਲ ਪਿਆ ਸੀ, ਇਹਨਾਂ ਤੇ ਮੈਂ ਉਹ ਲੈ ਗਿਆ ਸੀ। ਅੱਜ ਇਹ ਕਹਿੰਦੇ ਜੀ ਸਾਡੇ ਕੋਲ ਵੀ ਨਹੀਂ, ਸਾਰੇ ਪੰਜਾਬ 'ਚੋਂ ਨਹੀਂ ਮਿਲਣਾ ਹੈਗਾ ਨੈਨ ਪ੍ਰੋ। ਮਾਂ ਜੀ ਧੰਨਵਾਦ, ਤੁਸੀਂ ਸਾਨੂੰ ਦੱਸਤਾ, ਪਤਾ ਤਾਂ ਸਾਨੂੰ ਵੀ ਤਾਂ ਵੀ ਇਹ ਚੱਕਰ ਖੜਾ ਹੋਇਆ ਵਾ, ਪਰ ਹੁਣ ਜਿਹੜੀ ਸਾਡੀ ਲਾਡੋ ਰਾਣੀ ਹੈ ਇਹ ਪੀਂਦੀ ਉਹ ਤੀ। ਪਰ ਚਲੋ ਇੱਕ ਗੱਲ ਹੈਗੀ, ਜੇ ਕੋਈ ਉਹਦੇ 'ਚ ਗਲਤ ਚੀਜ਼ ਸੀ ਤਾਂ ਹੀ ਬੈਨ ਹੋਇਆ। ਤੇ ਇੱਕ ਸਾਡੀ ਲਾਡੋ ਰਾਣੀ ਸੁੱਖੋ ਨੂੰ ਲੈ ਕੇ ਜੀ, ਤੇ ਜਿਹੜਾ ਉਹਨਾਂ ਨੇ ਆਪਣਾ ਜੈਸਮੀਨਾ ਨੇ ਸਾਨੂੰ ਸ਼ਗਨ ਦਿੱਤਾ ਤਾਂ ਗੱਡੀ ਘਰ ਲੈ ਜਾਣ ਦਾ, ਉਹ ਮੈਂ ਇੱਥੇ ਰੱਖ ਲਿਆ ਤਾਂ ਸੀ ਸਾਹਮਣੇ, ਪਰਸ 'ਚ ਨਹੀਂ ਪਾਇਆ। ਉਹਨੂੰ ਲੈ ਕੇ ਦੁਕਾਨ 'ਚ ਗਈਆਂ ਨੂੰ 5 ਮਿੰਟ ਹੋ ਗਈਆਂ, ਨਾ ਬੜੀ ਮਾਂ ਮੁੜੀ ਆ ਨਾ ਧੀ ਮੁੜੀ ਆ। ਹੁਣ ਪਤਾ ਨਹੀਂ ਕਿਆ ਲੈ ਕੇ ਆਉਣਾ ਉਹਨਾਂ ਨੇ, ਕਿਆ ਨਹੀਂ, ਪਤਾ ਨਹੀਂ ਸਾਰੀ ਦੁਕਾਨ ਹੀ ਖਰੀਦ ਲਿਆਉਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜਾ ਜਿਹੜੀਆਂ ਮਾਵਾਂ ਧੀਆਂ ਤਾਂ ਗਈਆਂ ਹੋਈਆਂ ਗਈਆਂ ਹੋਈਆਂ, ਮੈਂ ਵੀ ਕਹਿੰਦੀ ਵੀ ਸਮਾਨ ਲੈਣਾ, ਹਜਾ ਆਪਾਂ ਸ਼ਾਪਿੰਗ ਕਰਨੀ।
ਹਾਏ ਰੱਬਾ, ਕਿਆ ਹੋ ਗਿਆ?
ਹਾਏ ਹਾਏ, ਕਿੱਡੀਆਂ ਕਿੱਡੀਆਂ ਚਾਕਲੇਟਾਂ ਲੈ ਕੇ ਆਈਆਂ। ਹਾਏ ਹਾਏ, ਪਹਿਲਾਂ ਖਾ ਕੇ ਹਟੀ, ਦੰਦ ਖਰਾਬ ਹੋ ਜਾਣੇ।
ਕੀੜੇ ਇਹਨਾਂ ਨੇ ਜਦ ਤੱਕ ਜਾੜ ਤੋਂ ਕੀੜਾ ਨਿਕਲ ਕੇ ਸਾਲਾ ਬੁੱਲਾਂ ਪਰ ਨਹੀਂ ਨਾ ਘੁੰਮਦਾ, ਜਦ ਤੱਕ ਇਹਨਾਂ ਨੇ ਖਾਣ ਤੇ ਨਹੀਂ ਹਟਣਾ।
ਭਾਈ ਮੈਂ ਤਾਂ ਨਾ ਹੈਰਾਨ ਆ
ਹਾਂ।
ਭਾਈ, ਮੈਂ ਹੁਣ ਕਿਆ ਕਰਾਂ, ਦੱਸ ਦੇ।
ਹਾਏ, ਇੰਨਾ ਕੁਛ ਕਰਨ ਨੂੰ ਕੀ ਲਿਆ?
ਕਰਨ ਨੂੰ ਵੀ ਲੈ ਲੈ।
ਕਰਨ ਵੀ ਆਈ ਲਿਆ।
ਸੇਮ ਹੀ ਲਿਆ।
ਹਾਂ,
ਹਾਂ, ਦਿੱਤਾ ਹੈ ਉਹਨੂੰ।
ਠੀਕ ਆ। ਆਹ ਚਾਕਲੇਟ ਉਹਨੂੰ।
ਮੈਂ ਕਿਹਾ ਉੱਥੇ ਜਾ ਕੇ ਦਿਖਾਊਂਗੀ।
ਲੈ ਇਹ।
ਚਾਕਲੇਟ ਨਹੀਂ, ਉਹਨੇ ਖਾ ਲਈ ਤੀ ਉੱਥੇ।
ਚਲੋ।
ਹਾਂ, ਤੈਂ ਵੀ ਤਾਂ ਖਾਧੀ ਤੀ।
ਨਾ, ਮੈਂ ਕਦੇ ਖਾਧੀ ਆ?
ਇਹਨੇ ਖਾਧੀ ਨੀ।
ਖਾਉਂਗੀ ਮੈਂ ਤਾਂ।
ਕਰਨ ਦੀ ਗੱਲ ਕਰਦੀ ਆ ਵੀ ਉਹਨਾਂ ਉੱਥੇ ਖਾ ਲਈ ਤੀ।
ਕਰਨ ਨੇ ਵੀ ਚਾਕਲੇਟਾਂ ਖਾ ਲਈਆਂ ਤੇ ਇਹਨੇ ਵੀ ਖਾ ਲਈਆਂ ਤੇ।
ਮੈਨੂੰ ਤਾਂ ਵਧੀਆ ਹੀ ਨਹੀਂ ਲੱਗਦੀ ਚਾਕਲੇਟ।
ਤੇ ਮੈਂ ਆਪ ਹੀ ਖਾਉਂਗੀ।
ਚਲੋ ਬੁਲਾ ਦੋ ਫਤਿਹ ਫਿਰ ਇੱਧਰ।
ਤਾਂ ਮੈਂ ਕੋਲ ਤਾਂ ਕੋਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੀਤ, ਰੀਤ, ਤੂੰ ਵੀ ਬੁਲਾ ਦੇ ਫਤਿਹ।
ਤਾਂ ਮੈਂ ਖਾਂਦੀ ਤੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਆ ਖਾਂਦੀ ਹੈ?
ਚਾਕਲੇਟ।
ਚਾਕਲੇਟ ਖਾਂਦੀ ਹੈ ਜੀ, ਚਾਕਲੇਟ ਵਿੱਚ ਹੁੰਦੀਆਂ ਸੁੰਡੀਆਂ, ਤਾਂ ਕਰਕੇ ਹੁਣ ਸ਼ੁਭਰੀਤ ਖਾਂਦੀ ਆ ਇਹ, ਤੇ ਇਹਦੇ ਮੂੰਹ 'ਚ ਵੀ ਪੈ ਜਾਣੀਆਂ ਸੁੰਡੀਆਂ।
ਹੱਥ ਖਾਂਦੀ ਆ। ਹਾਏ,
ਆ ਫੜ।
ਸਾਡੀ ਬਲਜਿੰਦਰ ਭੇਜਦੀ ਹੁੰਦੀ ਹੈ ਵੀਡੀਓ ਚਾਕਲੇਟਾਂ 'ਚ ਸੁੰਡੀਆਂ।
ਗੱਲ ਹੈ ਇਹ ਪਤਾ ਕਿਆ ਹੈ, ਇਹਨਾਂ ਦਾ ਸਿਲਸਿਲਾ ਇਹ ਹੈ ਜੀ ਵੀ ਇੱਕ ਵਾਰ ਨਾ ਪਿੱਛੇ ਜਿਹੇ ਦੀ ਗੱਲ ਹੈ, ਮੈਂ ਨਾ ਇਹਨੂੰ ਸਕੂਲ ਤੋਂ ਲੈ ਕੇ ਆਇਆ, ਰੋਣ ਲੱਗ ਗਈ ਆਉਂਦੀ ਹੁੰਦੀ ਰਸਤੇ 'ਚ ਵੀ ਮੈਂ ਉਹ ਚਾਕਲੇਟ ਵਾਲੇ ਬਿਸਕੁਟ ਜਿਹੇ ਲੈਣੇ ਐ। ਮਹਾਂ ਵੀ ਐਂ ਕਰ ਵੀ ਦੋ ਲੈ ਲੈ, ਇੱਕ ਕਰਨ ਦਾ ਇੱਕ ਤੇਰਾ।
ਖਾਲੀ ਖਾਲੀ।
ਕਹਿੰਦੀ ਨਹੀਂ, ਕਹਿੰਦੀ ਡੈਡੀ ਨਹੀਂ, ਵੀ ਤਿੰਨ ਲੈ ਲਓ, ਦੋ ਮੇਰੇ ਇੱਕ ਕਰਨ ਦਾ। ਮੈਂ ਕਿਹਾ ਚੱਲ ਠੀਕ ਹੈ ਜੀ। ਐਨੇ ਜੀ ਘਰ ਜਾਂਦਿਆਂ ਤੱਕ ਬੋਲਟ ਦੇ ਮਗਰ ਬੈਠੀ ਬੈਠੀ ਨੇ ਦੋ ਖਾ ਲਏ।
ਦੋ ਖਾ ਲਏ।
ਜਾਂ ਘਰ ਜਾ ਕੇ ਤੀਏ ਦੀ ਵਾਰੀ ਆਈ, ਉਹਦੇ ਪਿੱਛੇ ਕਲੇਸ਼ ਹੋਣਾ ਸ਼ੁਰੂ ਹੋਣਾ, ਤਾਂ ਮੈਂ ਉਹਨੂੰ ਥੱਲੇ ਹੀ ਕਹਿਤਾ ਵੀ ਇਹਨੂੰ ਥੱਲੇ ਹੀ ਨਿਬੇੜ ਦੇ, ਕੋਠੇ ਦੇ ਉੱਪਰ ਜਾਵੇ ਹੀ ਨਾ, ਵੀ ਪਤਾ ਹੀ ਨਾ ਲੱਗੇ ਵੀ ਕਿਆ ਲੱਤਾ, ਕਿਆ ਖਾਧਾ, ਕਿਆ ਦਿੱਤਾ। ਇਹ ਖਾ ਖੂ ਕੇ ਜੀ ਮੂੰਹ ਪਰ ਫੇਰਿਆ ਨੇ ਹੱਥ। ਉੱਪਰ ਜਾ ਕੇ ਕਮਰੇ 'ਚ ਭਾਬੀ ਜੀ ਬੈਠੇ, ਉੱਥੇ ਸੰਦੀਪ ਬੈਠੀ ਰੀ ਤੇਰਾ ਕਰਨ ਵਿੱਚੇ ਅੰਮ੍ਰਿਤ। ਜਾ ਕੇ ਪਤਾ ਕਿਆ ਕਹਿੰਦੀ? ਕਰਨ ਨੂੰ ਨਾ ਦੱਸਿਓ ਵੀ ਮੈਂ ਚਾਕਲੇਟ ਵਾਲੇ ਬਿਸਕੁਟ ਖਾਦੇ। ਉਹ ਕਰਨ ਦੇ ਮੂਹਰੇ ਜਾ ਕੇ ਖੜ ਕੇ ਕਹਿੰਦੀ ਵੀ ਕਰਨ ਨੂੰ ਨਾ ਦੱਸਿਓ। ਉਹ ਕੰਮ ਇਹਨੇ ਹੁਣ ਕਰਨਾ ਆ ਖਾ ਖੂ ਕੇ ਹੈ। ਉਰੇ ਤੇ ਤਾਂ ਕਹਿਤਾ ਵੀ ਕਰਨ ਦੇ ਆ, ਗਾਹਾਂ ਘਰ ਤੱਕ ਪਹੁੰਚਣੇ ਨਹੀਂ ਪਹੁੰਚਣੇ ਉਹ ਪਤਾ ਨਹੀਂ ਹੁਣ। ਔਰ ਗੱਡੀ ਦੇ ਵਿੱਚ ਖੰਡਾਉਣੀਆਂ ਨਹੀਂ। ਲੈ ਮੂੰਹ ਦੇਖ ਲੈ ਕੇ ਕਰਦੀ, ਖੰਡਾਉਣੀਆਂ ਨਹੀਂ।
ਚੱਲ ਕੋਈ ਨੀ।
ਜੇ ਖੰਡਾਈ ਤਾਂ ਸਮਝ ਲੈ ਕਟਾਈ। ਮੈਂ ਨਹੀਂ ਮਿੱਠਾ ਲੈਣਾ ਹੈਗਾ ਇਹ ਤਾਂ ਉਹ।
ਵਧੀਆ ਹੁੰਦਾ ਚਾਕਲੇਟ ਕਦੇ ਕਦੇ ਖਾਣੀ।
ਚਲੋ ਚਲੋ ਠੀਕ ਹੈ ਜੀ, ਹੁਣ ਚੱਲਦੇ ਹਾਂ। ਹਾਂ, ਦੇਖਦੇ ਕਿਆ ਬਣਦਾ ਪ੍ਰੋਗਰਾਮ। ਪਹਿਲਾਂ ਤਾਂ ਦੁੱਧ ਲੱਭੀ ਇਹਦੇ ਵਾਸਤੇ ਕਿਹੜਾ ਵਧੀਆ ਰਹੂਗਾ।
ਮਿਲਿਆ ਨੀ ਦੀਦੀ ਉਰੇ ਵੀ ਇਹ।
ਮਿਲਦਾ ਨਹੀਂ ਤਾਂ ਹੀ ਕਹਿੰਦਾ ਨਹੀਂ, ਮੈਂ ਪਤਾ ਕਰਕੇ ਆਇਆ ਸਾਰੇ।
ਫਿਰ ਉਹ ਦੇਖੋ ਹੁਣ ਕਿਹੜਾ ਪੀਊਗੀ ਫਿਰ ਇਹ।
ਇਹ ਆਹੀ ਡਾਕਟਰ ਨੂੰ ਪੁੱਛਦੇ ਵੀ ਲੱਗ ਜਾ ਕਿਹੜਾ ਲਾਈਏ।
ਪੁੱਛਿਆ ਸੀ ਉਹਨੂੰ, ਹਾਂ, ਉਹ ਕਹਿੰਦਾ ਟਰਾਈ ਕਰ ਲਓ ਇੱਕ ਵਾਰ।
ਹਾਂ, ਵੀ ਜੇ ਤੁਹਾਨੂੰ ਮਾਰਕੀਟ ਚੋਂ ਮਿਲਦਾ ਕਿਤੇ। ਅੱਬਲ ਮੈਂ ਤਾਂ ਉਹਨੇ ਨਾ ਹੀ ਕਰਤੀ। ਵੈਸੇ ਇਹਨੂੰ ਆਪਾਂ ਗਾਂ ਦਾ ਦੁੱਧ ਵੀ ਤਾਂ ਦੇ ਸਕਦੇ ਆ ਬਣੀ ਦਾ।
ਹਜਾ ਨਹੀਂ ਦੇ ਸਕਦਾ।
ਹਾਂ, ਜੇ ਗਾਂ ਦਾ ਦੁੱਧ ਪਰ ਲੱਗ ਜਾਵੇ।
ਅੱਬਲਾ ਤਾਂ ਜਿੱਦਣ ਇਹਦਾ weight ਵੱਧ ਗਿਆ, ਮੈਂ ਤਾਂ ਇਹਨੂੰ ਡੱਬੇ ਵਾਲਾ ਦੁੱਧ ਵੀ ਨਹੀਂ ਅਲਾਉਡ ਕਰਦੀ ਵੀ ਪੀਵੇ।
3 ਕਿਲੋ ਤੋਂ ਬਾਅਦ ਕਿਹਾ ਉਹਨਾਂ ਵੀ ਜਦ ਤੱਕ 3 ਕਿਲੋ ਦੀ ਨਹੀਂ ਹੁੰਦੀ ਹੈ।
3 ਕਿਲੋ ਤੋਂ ਜਦ ਕਹਿੰਦੇ ਹੋਏ ਉੱਪਰ ਦੀ ਗੇਨ ਹੋਣ ਲੱਗ ਗਿਆ, ਫਿਰ ਕੋਈ ਚੱਕਰ ਨਹੀਂ, ਫਿਰ ਮੈਂ ਇਹਨੂੰ ਆਪਣੀ ਫੀਡ ਦੇ ਸਕਦੀ ਆ।
ਹਾਂ,
ਜਿੰਨੀ ਉਹਨੇ ਮੇਰੀ ਫੀਡ ਲੈਂਦੀ, ਉਨਾ ਹੀ ਵਜਨ ਘਟਾਈ ਜਾਂਦੀ ਆ। ਆਹ ਚੱਕਰ ਕਰਕੇ ਉਹਨੂੰ ਡੱਬੇ ਵਾਲਾ ਦੁੱਧ ਲਾਇਆ।
ਅੱਗੇ ਤਾਂ ਰਸਤਾ ਬੰਦ ਹੈ,
ਪਰ ਦੀਦੀ ਕਹਿੰਦੀ ਵੀ ਐਕਸਟਰਾ ਰੱਖਿਓ ਘਰੇ, ਕਹਿੰਦੀ ਕਈ ਵਾਰ ਜਿਵੇਂ ਨਿਆਣਾ ਘਰੇ ਛੱਡ ਕੇ ਵੀ ਜਾਣਾ ਪੈ ਜਾਂਦਾ, ਮੇਰੇ ਵਰਗੀ ਨੇ ਵੀ ਘਰੇ ਸਾਂਭਣੀ।
ਅੱਗੇ ਤਾਂ ਰਸਤਾ ਬੰਦ ਹੈ।
ਹਾਂ ਦੀਦੀ,
ਚਲੋ ਮਿਲਦੇ ਜੀ ਫਿਰ ਤੁਹਾਨੂੰ, ਮੈਂ ਗੱਡੀ ਕੱਢ ਲਵਾਂ। ਲਓ ਜੀ, ਪਹੁੰਚ ਗਏ ਸੀ ਮਾਲ ਦੇ ਵਿੱਚ।
ਹੁਣ ਆਪਾਂ ਡਾਕਟਰ ਚੈੱਕ ਕਰਨ ਚੱਲਦੇ।
ਡਾਇਪਰ ਨਾਲੇ ਕਹਿੰਦੀ ਹੈਗੇ ਆ।
ਨਹੀਂ, ਉੱਪਰ ਦੇਖਣ 'ਚ ਕੋਈ ਹਰਜ?
ਦੇਖਣ ਚ ਹਰਜ ਕਿਆ ਮਤਲਬ?
ਐਕਸਟਰਾ ਲੈਣ 'ਚ ਕੋਈ ਹਰਜ?
ਐਕਸਟਰਾ ਵੀ ਕਾਹਤੇ ਲੈਣੇ ਆ? ਕੱਲ੍ਹ ਨੂੰ ਜੇ ਤਾਂ ਵਜਨ ਨੇ 2 ਕਿਲੋ ਇਕੱਠੇ ਵੱਧ ਗਿਆ, ਫਿਰ ਕਿਆ ਕਰੂੰਗੇ? ਹਾਂ,
ਫਿਰ ਉਹ ਵੀ ਪਏ ਆ ਮੇਰੇ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਇਹਦੇ 'ਚ ਤਾਂ ਇੱਕ ਦਿਨ ਪਾਣੀ ਪਾਣੀ ਖੜਾ ਤਾਂ, ਦੇਖ ਕੇ ਚਲਾਈ ਲਿਫਟ ਨੂੰ।
ਤੁਸੀਂ ਆਏ ਤੇ।
ਹਾਂ, ਥੱਲੇ ਬੇਸਮੈਂਟ ਆ, ਇਹਦੇ ਥੱਲੇ ਦੀ ਸਾਈਡ ਪਾਣੀ ਖੜਾ ਤਾ। ਖੁੱਲ ਜਾ ਭਾਈ। ਹੁਣ ਉਰੇ ਖੜਾ ਟਾਈਮ ਵੇਸਟ ਹੋਈ ਜਾਣੀ, ਪਰ ਆ ਗਏ। ਚਲੋ ਜੀ, ਬਣ ਗਿਆ ਕੰਮ।
ਸਹੀ।
ਅਸੀਂ ਨਹੀਂ ਸਹੇਲੀ ਸਹੂਲੀ ਕਿੱਥੇ ਤੇ ਲਿਆਉਂਗੇ ਅਸੀਂ ਤਾਂ ਘਰ ਆ ਗਏ।
ਸਮਾਰਟ ਬਾਜ਼ਾਰ।
ਇਹ ਕਹਿੰਦੇ ਸਹੇਲੀ ਨਾਲ ਆ ਕੇ ਸ਼ਾਪਿੰਗ ਕਰਕੇ ਜਾਓ, ਅਸੀਂ ਕਿੱਥੇ ਕਰ ਲੂੰਗੇ ਸਹੇਲੀਆਂ ਨਾਲ ਸ਼ਾਪਿੰਗ?
ਬੁੱਧਵਾਰ ਹੈ ਆਪਣਾ ਦਿਨ, ਬੁੱਧਵਾਰ ਨੂੰ ਕੋਈ ਸੇਲ ਲੱਗਦੀ ਹੈ।
ਹਾਂ, ਇਹ ਤਾਂ ਹੁਣ ਦੇਖਣਾ ਪੈਣਾ ਕਿੱਧਰ ਕਿਆ ਸਿਸਟਮ ਆ। ਹੈਗੇ।
4 ਤੋਂ 8 ਕਿਲੋ ਦਾ ਵਜ਼ਨ।
ਇਹਦੇ ਨਾਲ ਦੀ ਉਹ ਯਾਰ ਜਿਹੜਾ ਤੂੰ ਵਰਤਦੀ ਆ ਕਿ ਹੋਰ ਆ ਇਹ?
ਇਹ ਨਾ ਇਹੋ ਦੂਜੇ ਆ, ਇਹ ਪੈਂਟੀ ਵਾਲੇ। ਆਪਾਂ ਇੰਨੇ ਟੇਪ ਵਾਲੇ ਵਰਤਦੇ ਆ, ਪੈਂਟੀ ਵਾਲੇ ਤਾਂ ਬਹੁਤ ਪਏ ਆ ਮੇਰੇ ਕੋਲ।
ਅੱਛਾ ਅੱਛਾ, ਟੇਪ ਵਾਲੇ ਹੁਣ ਟੇਪ ਆ ਵੀ ਆਹ।
ਖੁੱਲੇ ਆ ਉਹ। ਇਹ ਵੀ ਉਹੀ ਆ। ਇਹ ਆ ਕਸਾਅ ਨਹੀਂ ਹੁੰਦਾ ਇਹਦਾ, ਉਹਦਾ ਕਸਾਅ ਹੋ ਜਾਂਦਾ।
ਹਾਂ ਹਾਂ, ਉਹਦਾ ਲੱਕ ਨਹੀਂ ਨਾ ਹੈਗਾ ਛੋਟੀ ਜੀ ਦਾ, ਸਾਡੀ ਦਾ ਇੱਕ ਚੱਕਰ ਥੋੜ੍ਹਾ ਆ, ਦੇਖਣਾ ਪੈਂਦਾ ਸਭ ਕੁਛ।
ਹੈ ਨਹੀਂ ਜੀ ਉਹ।
ਸੱਚਾ ਪਾਤਸ਼ਾਹ ਤੂੰ ਹੀ ਤੂੰ ਆ। ਹਾਂ, ਇੱਧਰ ਤਾਂ ਹੈ ਨਹੀਂ ਹੁਣ।
ਫਿਰ ਉਹ ਦੇਖ ਲਓ, ਦੂਜੇ ਦੁਕਾਨ 'ਚ ਜਾਂਦੇ ਆ।
ਦੂਜੀ ਤੀਜੀ ਦੁਕਾਨ ਕਿਹੜੀ?
ਉਹ ਟੋਇਜ਼ ਵਾਲਿਆਂ ਦੇ, ਟੋਇਜ਼ ਵਾਲਿਆਂ ਦੇ ਜਾ ਜਾਂਦੇ ਆ।
ਹਾਂ, ਚੱਲ ਫਿਰ ਉੱਥੇ ਦੇਖ ਲਓ, ਹੋਰ ਕਿਆ ਕਰਨਾ।
ਹੋਰ ਕੁਛ ਖਰੀਦਣਾ?
ਇਹਨਾਂ 'ਚ ਦੇਖ ਤਾਂ, ਇੱਥੇ ਤਾਂ ਨਹੀਂ ਪਿਆ। ਆਹ ਤਾਂ ਸੋਹਣਾ ਡਿਜ਼ਾਈਨ ਬਣਾਇਆ ਵਾ, ਜਡੈਨ ਨਿਆਣਿਆਂ ਦੇ ਗਾਣੇ।
ਆਹੀ ਹੈ ਸੇਮ।
ਸੇਮ ਹੈ, ਨਿੱਕਰ ਵਾਲੀ ਹੈ। ਉਹ ਪੌੜੀਆਂ ਪਰ ਦੇਖ ਤਾਂ ਉੱਧਰ ਕਿੰਨਾ ਸਮਾਨ ਪਿਆ।
ਹੂੰ ਹੂੰ ਹੂੰ।
ਇਹ ਸਾਰੇ ਪੈਂਟੀ ਵਾਲੇ ਆ।
ਇਹ ਫਿਰ
ਮੈਨੀ ਕੋਕੋ ਪੈਂਟ।
ਆਪਣਾ ਫਿਰ ਮਤਲਬ ਉਹਦੇ ਵਾਲਾ ਤਾਂ ਫਿਰ ਅੰਮ੍ਰਿਤ ਵਾਲੇ ਤਾਂ ਫਿਰ ਸਪੈਸ਼ਲ ਹੀ ਬਣੂਗਾ ਜਣੀ।
ਸਪੈਸ਼ਲ ਆਉਂਦਾ ਹੁਣ ਤਾਂ ਉਹਦੇ।
ਹਾਂ, ਕਿੰਨੇ ਦਾ ਹੈ? ਕਿੰਨੇ ਪੀਸ ਆ ਇਹਦੇ ਚ ਪੜ?
280 ਦਾ 3 ਰੁਪਏ ਨੂੰ ਇੱਕ ਪੀਸ ਪੈਂਦਾ।
ਹਾਂ।
ਆਪਾਂ ਨੂੰ 72 ਪੀਸ ਆ। ਫਾਇਦਾ ਨਹੀਂ, ਆਪਾਂ ਖਮਾਣੋਂ ਵਾਲੇ ਲਵਾਂਗੇ।
ਉਹ ਵੀ ਨਹੀਂ, ਉਹ ਵੀ ਠੀਕ ਆ ਜਣੀ, ਇਹ ਵੀ ਹੈਗਾ ਚੱਲ ਅੱਗੇ ਨਿਆਣਿਆਂ ਦੇ ਪੋਤੜਿਆਂ ਨਾਲੇ ਕੰਮ ਸਰ ਜਾਂਦਾ ਤਾ। ਹੁਣ ਜਿਉਂ ਜਿਉਂ ਗਾਹਾਂ ਗਾਹਾਂ ਹੈ ਤਾਂ ਇਹਨਾਂ 'ਚ ਵੀ ਕੈਮੀਕਲ ਹੀ ਹੁੰਦਾ।
ਹੁਣ ਉਹਨਾਂ ਨਾਲ ਵੀ ਨਹੀਂ ਸਰਦਾ। ਪਰ ਜਿਵੇਂ ਨਾ ਹੁਣ ਠੰਡ ਆ, ਜਿਵੇਂ ਨਿਆਣੇ ਨੇ ਲੈਟਰਿਨ ਕਰ ਲਈ, ਵਾਰ-ਵਾਰ ਵਾਸ਼ ਕਰਨਾ, ਉਹ ਵੀ ਖਤਰਾ ਨਾ, ਫਿਰ ਉਹ ਉੱਥੇ ਇਹ ਯੂਜ਼ ਕਰ ਲੈ।
ਹੂੰ ਹੂੰ ਹੂੰ। ਚਲੋ, ਜਿਹੜਾ ਸਮਾਨ ਚਾਹੀਦਾ ਤਾਂ ਉਹ ਤਾਂ ਸਾਨੂੰ ਮਿਲਿਆ ਹੀ ਨਹੀਂ। ਆਈਟਮਾਂ ਹੋਰ ਹੋਰ। ਹਾਂ, ਪਹੁੰਚ ਗਏ ਜੀ ਨੈਕਸਟ ਸਟੋਰ 'ਚ। ਹੁਣ ਇਹ ਚੁੰਗਣੀ ਦੇ ਮਗਰ ਪੈ ਗਈ। ਇਹਨਾਂ ਨੂੰ ਪੁੱਛ, ਕੁੜੀਆਂ ਨੂੰ, ਇਹੀ ਦੱਸਣਗੀਆਂ ਤੈਨੂੰ ਵੀ ਹੈਗੀ ਕਿ ਨਹੀਂ ਉਹ।
ਜੇ ਨਾ ਥੱਲੇ ਪਾਊਡਰ ਰੱਖ ਹੋ ਜਾਂਦਾ ਦੁੱਧ ਵਾਲਾ, ਉੱਪਰ ਪਾਣੀ ਰੱਖ ਹੋ ਜਾਂਦਾ, ਵੀ ਜੇ ਆਪਾਂ ਸਫ਼ਰ ਤੇ ਜਾਂਦੇ ਆ ਬਾਅਦ ਚ ਰਲਾ ਹੋ ਜਾਂਦਾ, ਵੀ ਉਹ ਹੈ ਨਹੀਂ ਨਾ ਆਪਣੇ।
ਉਹ ਤਾਂ ਅਮਰੀਕਾ ਕੈਨੇਡਾ 'ਚ ਆ ਜੀ ਹੁਣ।
ਆਹ ਕਿਆ ਚੀਜ਼ ਆ?
ਸਿੱਪਰ।
ਸਲੀਪਰ ਵੀ ਕਹਿ ਕੇ।
ਅਸੀਪਰ ਜਿੰਨੀ ਕੁ ਤਾਂ ਆਪ ਆ ਉਹ। ਹੂੰ।
ਤੁਸੀਂ ਕਾਹਦਾ ਲੈ ਕੇ ਗਏ ਤੇ ਸਾਬਣ ਆਹ?
ਮੈਨੂੰ ਨਹੀਂ ਪਤਾ, ਮੈਂ ਕਦੀ ਪੜ੍ਹਿਆ ਉਹ। ਮੈਂ ਜਿਹੜਾ ਡਾਕਟਰ ਨੇ ਲਿਖਿਆ ਤਾਂ ਮੈਂ ਲੈ ਗਿਆ। ਉਹ ਕਿਹੜਾ ਲਿਖਿਆ ਵਾ ਉਹ ਉਹਨਾਂ ਦੇ ਮੈਡੀਕਲ ਸਟੋਰ ਤੋਂ ਹੀ ਮਿਲਣਾ, ਤਾਂ ਹੋਰ ਪਾਸੇ ਤੇ ਨਹੀਂ ਮਿਲਦਾ ਉਹ ਜਿਹੜਾ ਉਹਨਾਂ ਨੇ ਲਿਖਤਾ।
ਉਹਦੀ ਕਰੀਮ ਰੇਸ਼ੇ ਦਾ ਉੱਧਰ ਹੋਊਗਾ ਉਹ।
ਹੂੰ।
ਕੁਛ ਨਵੀਂ ਵੈਰਾਈਟੀ ਆਈ ਆ ਕੱਪੜਿਆਂ ਦੀ, ਬੱਚੇ ਟਵਾਈਜ਼ ਉਹਦੇ ਬੱਚੇ, ਛੋਟੇ ਬੱਚੇ ਲਈ, ਬੇਬੀ, ਨਿਊ ਬੋਰਨ ਬੇਬੀ ਦੇ। ਆਹ ਵੀ ਡੈਪਰ ਬੜੇ ਹੋਣਗੇ ਉਹਦੇ, ਜਿਵੇਂ ਘਰੇ ਆਹ।
ਇਹ ਕਿੱਦਾਂ ਮਤਲਬ ਫਿਰ ਇਹਦੇ?
ਬਸ ਇਹਦੇ ਜਾਣੀ ਕਿ ਇਹ ਆਮ ਨਿੱਕਰ ਮੰਗਣ ਹਨਾ, ਲਾਉਣਾ ਹੀ ਪੈਣਾ ਇਹਦੇ ਥੱਲੇ ਕੁਛ।
ਨਾ ਫਿਰ ਇੱਕ ਵਾਰ ਪਾ ਕੇ ਛੱਡ ਦੇਣਾ।
ਬਾਥਰੂਮ ਨਹੀਂ ਲੀਕ ਹੁੰਦਾ, ਸਿੱਟਣਾ ਕਿਤੇ, ਧੋ ਕੇ ਫੇਰ ਸੁੱਕ ਜਾਣਾ।
ਜੇ ਪੋਟੀ ਕਰਤੀ?
ਫੇਰ ਧੋ ਦੋ, ਨਿਆਣੇ ਨਿੱਕਰ 'ਚ ਨਹੀਂ ਪੋਟੀ ਕਰਦਾ, ਉਹ ਚੀਜ਼ ਹੈ। ਜਮਾ ਤਾਂ ਛੋਟਾ ਹੋਣਾ ਨਹੀਂ ਨਾ ਸਾਈਜ਼।
ਐਸ ਸਾਈਜ਼ ਹੀ ਹੋ।
ਇਹੀ ਸਾਈਜ਼ ਹੈ।
ਦੇਖ ਫਿਰ ਕਿਆ ਕਰਨਾ।
ਉਹੀ ਤਾਂ ਦੇਖਦੀ ਆ। ਆਹ ਬਟਨਾਂ ਵਾਲਾ ਵੀ, ਇਹ ਬਟਨ ਕਰਕੇ ਲੱਗ ਜਾਂਦੇ ਆ ਫਿਰ ਟੈਟ ਟੂਟ।
ਹਾਂਜੀ।
ਇਹ ਕਿੱਥੇ ਆਉਣਾ, ਸਾਰੀ ਉਹ ਫਾਜਣੀ ਇਹਦੇ ਚ ਤਾਂ ਉਹ।
ਜਿਵੇਂ ਹੁਣ ਗਰਮੀ ਗਾਹਾਂ ਗਾਹਾਂ ਆਉਂਦੀ
ਹਾਂ, ਜ਼ਿਆਦਾ ਜ਼ਿਆਦਾ ਛੋਟੀ ਆ। ਹਾਂ, ਜ਼ਿਆਦਾ ਹੀ ਹੈ ਕੁਛ ਅਜੇ।
ਜ਼ਿਆਦਾ। ਇੱਕ ਨਾ ਮੈਂ ਤੁਹਾਡੇ ਕੋਲੋਂ ਜਰਾਬਾਂ ਲੈ ਕੇ ਗਈ ਤੀ ਇਹੋ ਜੀਆਂ ਆਹ, ਇਹਦੇ ਵਿੱਚ ਉਹਦੇ ਗਰਮ ਪੈਰ ਰਹਿੰਦੇ ਆ, ਦੂਜੀਆਂ 'ਚ ਨਹੀਂ ਰਹਿੰਦੇ।
ਲੈ ਲਾ ਹੁਣ ਪੰਜ ਇੱਕ ਜੋੜਾ ਹੋਰ ਲੈ ਜਾ, 15 ਦਿਨ ਦੀ ਰਹਿ ਗਈ ਸਰਦੀ ਸਾਰੀ।
ਉਹਦੇ ਲਈ ਤਾਂ ਇਹ ਤਾਂ ਹੈਗੀ ਆ।
ਚਲੋ।
ਰੀਤ ਲਈ 15 ਦਿਨਾਂ ਦੀ ਆ।
ਦਿਖਾਇਓ ਮੈਨੂੰ ਕੱਪੜੇ, ਜੇ ਕੋਈ ਨਵੀਂ ਵੈਰਾਈਟੀ ਆਈ ਆ।
ਆ ਸਾਰੀ ਨਵੀਂ ਓ ਲੱਗੀ ਵੀ ਆ ਹੁਣ ਇਹਨਾਂ ਚੋਂ, ਸਾਰੀ ਡਿਸਪਲੇ ਹੋਈ ਵੀ ਆ, ਦੇਖ ਲੈ ਲੈ।
ਨਵੀਂ ਹੈ ਸਾਰੀ।
ਹਾਂ, ਪੁਰਾਣਾ ਇਹਦੇ ਚ ਕੁਝ ਨਹੀਂ ਲਾਇਆ ਹੈਗਾ।
ਸੋਹਣਾ ਸਾਈਜ਼ ਤਾਂ, ਪਰ ਆਹ ਚੀਜ਼ ਨਹੀਂ ਮੈਨੂੰ ਵਧੀਆ ਲੱਗਦੀ।
ਇੱਕ ਦੇ ਪੱਟਿਆ ਮੂਹਰੇ ਤੇ।
ਉਹਦੇ ਨਾ ਮੂੰਹ ਤੇ ਵੱਜੀ ਜਾਂਦੀ ਹੈ ਇਹ ਚੀਜ਼।
ਆਹ ਸ਼ਰਟ ਦੇਖ ਕਿਆ ਪਿਆਰੀ ਲੱਗਦੀ, ਪਰ ਲਾਈਟ ਐਨ ਸਿੱਧੀ ਪੈਂਦੀ ਆ ਉੱਪਰ ਤੇ ਇਹਦੀ, ਆਹ ਚੈੱਕ ਵਾਲੀ ਤੇਰੇ ਮੂਹਰੇ ਸਿਰ ਪਰ।
ਕਿਹੜੀ? ਆਹ
ਹਾਂ,
ਹੈ ਤਾਂ ਸੋਹਣੀ ਹੈ, ਪਰ ਪੈਂਟ ਬਹੁਤ ਬੜੀ ਹੈ।
ਪਰ ਲਾਈਟ ਪੈਂਦੀ ਹਜੇ ਉਹ ਜਿਹੜੀ ਉਹ ਲਾਈਟ ਬਲਦੀ ਆ ਸਿੱਧੀ ਇਹਦੇ ਪਰ ਪੈ ਰਹੀ ਆ ਕੇ, ਉਹ ਤਾਂ ਜ਼ਿਆਦਾ ਚਮਕਦੀ ਹੈ।
ਹਾਂ, ਆਹ ਵੀ ਸੋਹਣਾ ਕੰਫਰਟੇਬਲ ਜਿਹਾ। ਗੱਲ ਤਾਂ ਮੇਨ ਆਹੀ ਹੈ ਨਾ ਦੀ ਵਿਚਾਰਿਆਂ ਦੀ।
ਨਾ ਸਰਦੀ ਵਾਲੇ ਕੱਪੜੇ ਹੈ ਨਹੀਂ ਉਹਦੇ ਕੋਲ ਹੁਣ।
ਹੈਗੇ ਆ, ਮੈਂ ਤਾਂ ਵੈਸੇ ਚੈੱਕ ਕਰਦੀ, ਵੈਸੇ ਹੀ ਦੇਖਦੀ ਤੀ ਵੀ ਜੇ ਕੋਈ ਪਸੰਦ ਆ ਜਾਵੇ।
ਹਾਂ, ਆਹ ਦੇਖ ਤਾਂ ਕੋਟੀ ਜੀ ਕਿਆ ਵਧੀਆ।
ਆਹ ਦੇਖੋ ਤਾਂ।
ਹਾਏ,
ਹਾਏ, ਮੇਰੀ ਫਰਾਕ ਵੀ ਪਾਉਂਗੀ ਨਾਨੀ।
ਕਲਰ ਕਲਰ ਨਹੀਂ, ਕਲਰ ਉਹ ਤਾਂ ਪਾਊਗੀ, ਕਲਰ ਨਹੀਂ ਸਹੀ ਹੈਗਾ ਕੁਛ, ਕਲਰ ਹੋਰ ਲੋਟਦਾ ਹੈ।
ਅਗਲੇ ਸਾਲ ਚ ਪਾਊਗੀ, ਅਗਲੇ ਸਾਲ ਚ ਪਾਊਗੀ।
ਤੁਹਾਨੂੰ ਦੇਖਦੇ ਨਾ ਕਲਰ ਨਹੀਂ ਸੋਹਣੇ ਲੱਗਦੇ ਹੁੰਦੇ।
ਉਹ ਜੋ ਉੱਠਵੇਂ ਜਿਹੇ ਕਲਰ ਹੋਣੇ ਚਾਹੀਦੇ, ਉੱਠਵੇਂ ਜਿਹੇ।
ਆਹ ਕਿੰਨਾ ਪਿਆਰਾ ਕੱਪੜਾ ਤਾਂ ਦੇਖੋ ਤੁਸੀਂ ਹੱਥ ਲਾ ਕੇ, ਕਿੰਨਾ ਕੰਫਰਟੇਬਲ ਆ
ਆਹ ਵਾਈਟ ਆ, ਜੇ ਜਵਾਕ ਨੇ ਦੁੱਧ ਕੱਢਤਾ ਬਸ। ਪਲੇਨ ਪਿਆ।
ਹਨਾ। ਜੇ ਇਹ ਜਿਹੇ ਕੱਪੜੇ 'ਚ ਆਹ ਚੀਜ਼ ਨਾ ਹੋਵੇ, ਸਿੰਪਲ ਮਿਲ ਜੂ? ਮਿਲਣਾ ਨਹੀਂ ਨਾ ਉਹ ਚੀਜ਼।
ਉਹ ਤਾਂ ਤੈਨੂੰ ਉਹਨੇ ਪਹਿਲਾਂ ਹੀ ਕਹਿਤਾ ਕੁੜੀ ਨੇ ਵੀ ਜੋ ਡਿਸਪਲੇ 'ਚ ਹੈ ਸੋ ਹੈ।
ਹੁਣ ਜਦ ਬੜੀ ਹੋ ਜੂਗੀ ਜਦ ਲੈ ਕੇ ਜਾਵਾਂਗੇ।
ਹੁਣ ਤਾਂ ਗਰਮੀ ਵਾਲੇ ਲੈ ਜੀ, ਰਹਿਣ ਦੇ ਸਰਦੀਆਂ ਵਾਲੇ।
ਮੈਨੂੰ ਨਾ ਉਹ ਜਿਹੜੀ ਦਾਲ ਏਦਾਂ ਹੋਣੀ ਹੁੰਦੀ ਸਰੋਂ ਦੇ ਦਾਣੇ ਸਰਾਣੀ ਦਿਓ, ਮੇਰੇ ਯਾਦ ਆ ਗਈ, ਮੈਂ ਹਰ ਵਾਰ ਭੁੱਲ ਜਾਂਦੀ। ਇਹਦੇ ਵਿੱਚ ਬੱਚੇ ਦਾ ਸਿਰ ਗੋਲ ਰਹਿੰਦਾ ਹਨਾ?
ਸਰੋਂ ਦਾ ਹੀ ਇਹਦੇ 'ਚ ਆਪਣਾ ਉਹ ਇੱਕ
ਗੋਲ ਨਹੀਂ ਹੈਗੀ, ਇੱਕ ਐ ਇਕੱਠਾ ਹੋ ਜਾਂਦਾ, ਦੇਖੀ ਐ ਇਕੱਠਾ ਕਰ ਲੈਂਦੇ ਆ, ਉਹ ਚੀਜ਼ ਹੈ। ਇੱਕ ਹੋਰ ਹੁੰਦਾ ਜਿਵੇਂ ਐ ਸਰਾਣੇ ਆ ਗੱਬੇ ਤੇ ਐ ਇਕੱਠਾ ਹੋ ਜਾਂਦਾ, ਬੱਚੇ ਦਾ ਸਿੱਧਾ ਸਿਰ ਹੋ ਜਾਂਦਾ। ਆਹ ਠੀਕ ਰਹੂ ਫਿਰ ਤਾਂ, ਇੱਥੇ ਸਿਰ ਰੱਖੋ ਜਾ ਕਰਨਾ ਉਹਦਾ। ਆਹ ਤਾਂ ਰਹਿਣ ਦੇ।
ਇਹ ਸਰੋਂ ਵਾਲਾ ਨਹੀਂ, ਇਹ ਸਰੋਂ ਵਾਲਾ ਹੀ ਹੁੰਦਾ। ਇਹਦੇ 'ਚ ਫਿਰ ਐਡਜਸਟਮੈਂਟ ਜੀ ਹੋ ਜਾਂਦੀ ਜਿੱਦਾਂ ਜਿੱਦਾਂ ਬੱਚੇ ਨੇ ਉਹ ਕਰਨਾ।
ਤੁਸੀਂ ਕਿਹੜੀ ਕੋਟੀ ਕਹਿੰਦੇ ਤੇ?
ਇਹ ਕੋਈ ਯਾਦ ਰੱਖੀ ਵੀ ਕੋਈ ਕੋਟੀ।
ਤੁਸੀਂ ਕਹਿੰਦੇ ਤੇ ਕਿਹੜੀ ਕੋਟੀ ਹੈ ਇੱਥੇ ਸੋਹਣੀ ਲੱਗਦੀ ਮੈਨੂੰ?
ਮੈਂ ਕੋਟੀ ਉਹ ਸਾਹਮਣੇ ਕਹਿੰਦਾ ਮੈਂ, ਉਹ ਪਈ ਆ ਜਿਹੜੀ।
ਉਹ ਬੜੀ ਸਾਰੀ ਉਹ ਨਹੀਂ ਚੀਜ਼ ਮੈਨੂੰ ਪਸੰਦ, ਉਹ ਤਾਂ ਬਹੁਤ ਮੋਟੀ ਮੋਟੀ ਲੱਗੂਗੀ।
ਹਾਂ, ਉਹ ਹੈ ਜੇ ਪਤਲੀ ਜੀ, ਮੈਂ ਤਾਂ ਕਹਿੰਦਾ ਵੀ ਮੋਟੀ ਲੱਗੂਗੀ।
ਦੇਖੀ ਆ, ਛੋਟੇ ਛੋਟੇ ਬੂਟ ਵੀ ਆ ਗਏ, ਜਰਾਬਾਂ।
ਆਪਣੇ ਆਪ ਤਾਂ ਜਰਾਬਾਂ ਦਾ ਸੰਭਾਲਦੀ ਨਹੀਂ, ਬੂਟ ਸੰਭਾਲਣੇ ਉਹਨੇ। ਤੂੰ ਦੇਖ ਡਾਇਪਰ ਵੀ ਦੇਖ ਲੈ ਕਿੱਥੇ ਆ ਹੁਣ ਉਹ।
ਡੈਪਰ ਵਾਲੇ ਕੋ ਡੈਪਰ ਵਾਲੀ ਲੈਣ ਚ ਨਹੀਂ। ਬੁੱਕਾ ਬੜੀ ਪੈਕਿੰਗ ਨਹੀਂ ਹੋਊਗੀ?
ਐਸ ਸਾਈਜ਼ ਚ?
ਹਾਂ, ਆਹ ਵਾਲੀ ਬਣੀ, ਬੜੀ ਪੈਕਿੰਗ ਚਾਹੀਦੀ ਐ ਐਸ ਸਾਈਜ਼ ਚ।
ਇਹ ਨਿਊ
ਹਾਂ, ਬੜੀ ਪੈਕਿੰਗ ਹੀ ਚਾਹੀਦੀ ਆ।
ਇਹਦੇ ਨਾਲ ਦੀ ਪੈਕਿੰਗ ਇੱਥੇ ਹੀ ਪਈ ਤੀ, ਉਹ ਪਈ ਤਾਂ ਹੈਗੀ ਥੱਲੇ, ਉਹ ਦੇਖ ਆ ਕਿ ਹੋਰ ਆ ਉਹ।
ਉਹ ਨਹੀਂ ਹੈਗੀ, ਉਹ ਹੋਰ ਆ।
ਪਰ ਹੁਣ ਆਹ ਲੈ, ਆ ਵੀ ਲੈ ਚੱਲ ਨਾਲੇ ਉੱਪਰ ਨੂੰ, ਜੇ ਉਹ ਨਾ ਮਿਲੀ ਤਾਂ ਇਹਨੂੰ ਫੜਾ ਦੇ, ਇਹਨੂੰ ਕੁੜੀ ਨੂੰ ਫੜਾ ਦੇ ਸਮਾਨ ਜਿਹੜਾ ਲੱਤਾ ਦਾ।
ਨਹੀਂ ਉਹ ਆ। ਮੈਨੂੰ ਨਹੀਂ ਪਤਾ ਉਹ ਕਿਹੜੀ ਟਿਕਟ, ਮੈਂ ਕਰੀਮ ਲੈ ਕੇ ਜਾਣੀ ਉਹਦਾ ਲੋਸ਼ਨ।
ਕਿਹੜੀ ਕਿੱਟ ਦੀ?
ਕਰੀਮ ਸੱਚੋ, ਲੋਸ਼ਨ ਤਾਂ ਤੁਸੀਂ ਲੈ ਗਏ, ਜਿਹੜਾ ਸ਼ੈਂਪੂ ਲੈ ਕੇ ਆਏ ਨੇ ਅੰਮ੍ਰਿਤ ਨੂੰ ਤੁਸੀਂ।
ਉਹਦਾ ਪਰਚੀ ਪਰ ਲਿਖਿਆ ਵਾ ਡਾਕਟਰ ਦੀ ਪਰ।
ਇੱਕ ਨਾ ਮੈਨੂੰ ਚੁੰਗਣੀ ਦਾ ਬੁੱਗੇ ਕਵਰ ਵੀ ਦੇ ਦੇ ਉਹ ਵਾਲੀ ਦਾ।
ਛੋਟਾ ਸਾਈਜ਼ ਹੈ ਨਾ?
ਉਹ ਜਿਹੜਾ ਛੋਟਾ ਸਾਈਜ਼ ਲੈ ਕੇ ਗਈ ਸੀ, ਉਹਦੇ ਨਾਲ ਦੀ ਕਵਰ ਦਿਖਾਈ ਮੈਨੂੰ ਪਿਛਲਾ। ਜਦੋਂ ਨਾ ਦੁੱਧ ਪਿਲਾਉਂਦੇ ਆ ਨਿਆਣੇ ਨੂੰ ਨਜ਼ਰ ਲੱਗ ਜਾਂਦੀ। ਦੇਖੀ ਆ ਕਿੰਨੀ ਸੋਹਣੀ
ਉਹ ਚੱਕ ਉਧਰ ਕਵਰ ਲੈ ਤੂੰ। ਆਹੀ ਕਲਰ ਠੀਕ ਲੱਗਦਾ ਆ, ਤਾਂ ਉਹੀ ਭੜਕੀਲੇ ਜੇ ਆ।
ਹੂੰ, ਆਹੀ ਦੇ ਦੇ।
ਬਾ ਹੁਣ ਸੇਲ ਲੱਗਣ ਦਾ ਵੀ ਟਾਈਮ ਹੋ ਗਿਆ, ਹੁਣ ਕੋਟਿਆਂ ਕੁੱਟਿਆਂ ਕਿਹਨੇ ਲੈ ਜਾਣੀਆਂ? ਇਹ ਡਿਸਕਾਊਂਟ ਤੇ ਦੇਣੀਆਂ ਇਹਨਾਂ ਨੇ ਹੌਲੀ ਹੌਲੀ ਵਿਲੇਜ।
ਹੂੰ, ਰੀਤ ਪਾਉਂਦੀ ਹੋਣੀ ਆਪਣੀਆਂ ਚੀਜ਼ਾਂ ਸ਼ਰਟਾਂ ਦੇ ਕੋਲ।
ਇਹ ਤਾਂ ਗਰਮੀਆਂ 'ਚ ਪੈਣੀਆਂ ਫਰਾਕਾਂ, ਹੁਣ ਥੋੜ੍ਹਾ ਪੈਣੀਆਂ ਆ ਕੋਟੀਆਂ ਸਵੈਟਰ ਜੇ ਹੁਣ ਹੁਣ ਹੁਣ।
ਉਹ ਵੀ ਸ਼ਰਟਾਂ ਵੀ ਰੀਤ ਦੇ ਤਾਂ ਬਹੁਤ ਵੱਡੀ ਆ, ਗਾਹਾਂ ਵੀ ਵੱਡੀ ਹੋਊਗੀ।
ਲੈ ਤਾਂ ਕਿਆ ਵਧੀਆ ਫਰਾਕਾਂ ਲੱਗੀਆਂ ਵੀਆਂ ਡਿਸਪਲੇ 'ਚ।
ਇਹ ਜੀ ਆ ਦੇਖਿਓ, ਅੰਮ੍ਰਿਤ ਨੂੰ ਦੇਖੀਏ ਗਰਮੀ ਵਾਲੀ ਚੀਜ਼।
ਆ ਜੂਗੀ ਉਹ ਤਾਂ ਤੈਨੂੰ ਲੱਗਦਾ ਅਜੇ?
ਆ ਜਦ ਜ਼ਿਆਦਾ ਛੋਟੀ ਦੇ ਆ ਜਾਣੀ।
ਅਜੇ ਨਹੀਂ ਆਉਣੀ ਹੈਗੀ ਇਹ। ਅਜੇ ਜਾਂ ਉਹਦਾ weight gain ਹੋਣਾ ਫੇਰ ਆਉਣਾ ਇਹ ਕੱਪੜੇ ਉਹਦੇ, ਔਰ ਉਹਦੇ ਨਾਪ ਦੇ ਕੱਪੜੇ ਤਾਂ ਅਜੇ ਆਏ ਆਏ ਹੀ ਨਹੀਂ।
ਗਰਮੀਆਂ 'ਚ
ਉਹਦਾ ਵਿਚਾਰੀ ਤੇ ਧੱਕੇ ਮੁੱਕੀ ਕਰਕੇ ਫਸਾਈ ਜਾਂਦੇ ਇੱਕ।
ਟੋਪੀਆਂ ਵੀ ਨਹੀਂ ਆਉਂਦੀਆਂ ਉਹਦੇ ਤਾਂ, ਜ਼ਿਆਦਾ ਹੀ ਬੜੀਆਂ।
ਹੂੰ।
ਚਲੋ ਚੱਲੀਏ।
ਐਡਾ ਤਾਂ ਸਾਰੀ ਨਹੀਂ ਹੈਗੀ ਜਿੱਡੀ ਆ ਟੋਪੀ ਦੇ ਵਿੱਚ ਡਸੀਆਂ ਐ। ਚਲੋ ਚਲੋ ਚਲੋ, ਆ ਗਿਆ ਮੈਂ।
ਇੱਕ ਨਾ ਉਹ ਹੁੰਦਾ ਹੈ, ਜਿਵੇਂ ਆਪਾਂ ਪਾਣੀ ਪਾ ਦਿੰਦੇ ਆ ਬੋਤਲ 'ਚ, ਦੁੱਧ ਵੀ ਪਾ ਦਿੰਦੇ ਆ, ਉਹਨੂੰ ਬਟਨ ਨੂੰ ਬੰਦ ਕਰ ਦਿੰਦੇ ਆ ਗਰਮ ਕਰਨੇ ਵਾਲਾ।
ਲੈ ਹਾਏ ਰੱਬਾ, ਇੱਕ ਤਾਂ ਇੱਕ ਆਈਟਮ ਕੱਢਦੀ ਐ।
ਨਾ ਮੈਂ ਦੇਖਿਆ ਵਾ।
ਪਹਿਲਾਂ ਚੁੰਗੜੀ ਦਾ ਪੰਗਾ ਪਾਇਆ, ਹੁਣ ਉਹਦਾ ਹੁਣ ਇੱਕ ਉਹ ਆ ਗਿਆ, ਆ ਗਿਆ। ਪਤਾ ਨਹੀਂ ਕਿਆ ਦੇਖੀ ਜਾਂਦੀ ਫੋਨ ਪਰ ਬੈਠੀ।
ਆਹ ਪਾਸੋਂ ਵਾਲੇ ਅੱਛਾ।
ਹੁਣ ਤਾਂ ਲੋੜ ਨਹੀਂ, ਬਥੇਰੇ ਆ ਉਹਦੇ ਕੋਲ। ਆ ਦੋ ਜਰਾਬਾਂ ਤਾਂ ਚੱਕ ਲੈ, ਕਿੱਥੇ ਆ ਉਹ?
ਆ ਕੁੜੀ ਕੋਲ।
ਫੜਾਤੀਆਂ। ਚੱਲ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
Power on.
ਅੱਛਾ, ਦੋ ਨਾਲ ਇੱਕ ਫ੍ਰੀ ਆ, ਹੈਂ? ਆਹ ਵਾਲੇ ਹੈਂ? ਤੇ ਦੋ ਨਾਲ ਦੋ ਫ੍ਰੀ।
300 ਦੇ ਚਾਰ ਕਿਹਾ ਉਹਨਾਂ ਨੇ।
ਵੀ ਹਾਂ, ਫਿਰ ਦੋ
ਉਹੀ ਤੇਰਾ ਉਹੀ 70-80 ਰੁਪਏ ਪੈ ਰਿਹਾ ਇੱਕ ਬਸ।
ਲੈਣਾ।
ਮਰਜ਼ੀ ਹੈ ਤਾਂ ਤਿੰਨ ਹੁਣ ਮੰਗਾ ਤਾਂ ਲਿਓ ਤੇ ਲਿਜਾਣੇ ਲੈ ਜਾ, your choice.
ਸਾਰੀਆਂ ਚੀਜ਼ਾਂ ਨਾ ਡਿਸਪਲੇ ਲਾਈਆਂ ਹੋਈਆਂ। ਜੇ ਰੀਤ ਆ ਜਾਂਦੀ, ਕੱਦੀ ਮੰਗ ਲਵਾਂ। ਆ ਵੀ ਚੱਲਦਾ ਕਿਤੇ।
ਬੈਟਰੀ ਤੈਂ ਕਾਹਦੇ ਵਾਸਤੇ ਚਲਾ ਕੇ ਦੇਖਣਾ ਇਹਨੂੰ? ਦਿਖਾਈ।
ਨਿਆਣਾ ਬੈਠਾ ਦੇਖੀ ਜਾਂਦਾ, ਤੁਰਦਾ।
ਤੁਰਦਾ ਫਰਸ਼ ਪਰ ਉਹ ਬਣਾਇਆ ਵਾ ਯਾਰ, ਜਿਹੜਾ ਕਿਆ ਹੁੰਦਾ ਸਮੁੰਦਰ 'ਚ ਕੇਕੜਾ, ਕੁਛ ਹੋਰ ਕਹਿੰਦੇ ਇਹਨੂੰ, ਸੌਰੀ ਤੈਨੂੰ, ਸਮੁੰਦਰ 'ਚ ਹੁੰਦਾ ਜਾਨਵਰ ਇੱਕ, ਹੁਣ ਦਿਮਾਗ 'ਚ ਨਹੀਂ ਆਉਣਾ ਹੈਗਾ ਐਨ ਟਾਈਮ ਨਾਲ।
ਆਹ ਲਾਈਟ ਆ।
ਬੈਟਰੀ ਆ। ਚੱਲ ਕਰਾ ਬਿੱਲ ਕਰਾ। ਲੋ ਜੀ, ਉੱਥੇ ਤੇ ਲੈ ਕੇ ਸਮਾਨ ਜਿਹੜਾ ਲੈਣੇ ਵਾਲਾ ਤਾਂ ਬੇਰ ਪੁੱਛ ਲਾ ਕਿਆ ਰੇਟ ਆ।
ਫੇਰ ਫੇਰ ਵੀ ਰੇਟ ਆ
ਮੀਆਂ ਜੀ, ਕਿਆ ਹਾਲ ਆ? ਤੂੰ ਹੁਣ ਦੁਕਾਨ ਪਰ ਰਹਿੰਦਾ ਨਹੀਂ, ਮੁੰਡਿਆਂ ਨੂੰ ਸੰਭਾਲਤਾ ਕੰਮ ਦਾ ਹੁਣ।
120 ਰੁਪਏ ਕਿਲੋ।
100 ਰੁਪਏ ਦੇ ਪਾ ਦੇਣੇ ਉਹਨੇ, ਜੇ ਲੈਣੇ ਲੈ ਲੈ।
100 ਦੇ ਪਾ ਦੋ।
ਫਿਰ ਅਮਰੂਦ ਕੈਂਸਲ ਕਰ ਦੇ, ਆਹ ਲੈ ਲੈ। ਕਿ ਅਮਰੂਦ ਵੀ ਲੈਣੇ?
ਸੰਤਰੇ ਕੈਂਸਲ ਕਰਤੇ।
ਹਾਂ, ਸਖਤ ਰਹੇ।
ਸੰਤਰੇ।
ਅਮਰੂਦ ਲੈਣੇ ਆ? ਅਮਰੂਦ ਤਾਂ ਉਹੀ ਸਾਲੇ ਅੱਧਾ ਅੱਧਾ ਕਿਲੋ ਦਾ, ਜੇ ਸਿਰ ਚ ਮਾਰਿਆ ਕਿਸੇ ਤਾਂ ਊਂ ਸਿਰ ਪਾੜ। ਹਾਂਜੀ, ਕਿਆ ਕਹਿਣਾ ਜੀ?
ਮੰਮੀ ਨੂੰ ਬੁਲਾਓ। ਉਹ ਲੈਣਾ, ਤੋ ਲੈਣਾ।
ਇੱਕ ਉਹ ਲੈਣਾ, ਇੱਕ ਉਹ ਲੈਣਾ। ਹੁਣ ਤੇਰੀ ਉਂਗਲੀ ਦਾ ਇਸ਼ਾਰਾ ਕਿਆ ਸਮਝਾਂ ਮੈਂ ਇਹਦੇ ਚ? ਹੁਣ ਤਾਂ ਕਟਿੰਗ ਕਰਕੇ ਪੈਪ ਪਾਤੀ।
नहीं जी, पाइप नहीं पाया अभी।
ਪਾ ਦੇ ਫਿਰ ਯਾਰ, ਐ ਨਾ ਕਰ ਯਾਰ।
पाइप डाल दो।
ਹਾਂ,
ਤੈਂ ਕਿਆ ਲੈਣਾ?
ਇਹ ਉਂਗਲੀਆਂ ਮਾਰਦੀ ਵੀ ਇੱਕ ਉਹ ਲੈਣਾ, ਇੱਕ ਉਹ ਲੈਣਾ।
ਇੱਕ ਸੰਤਰਾ ਲੈਣਾ, ਤੋ ਲੈਣਾ।
ਆ ਲਓ ਫੜੋ।
ਕਿਆ ਲੈਣਾ ਆਪਕਾ?
Thank you.
अमरूद है अमरूद।
ਅਮਰੂਦ ਕੈਂਸਲ।
ਐ ਕਰੀ, ਇੱਕ ਸੰਤਰਾ ਦੇ ਦੇ। ਹਾਂ,
ਆਹ ਬੇਰ ਲੈ ਲੈ,
ਕਹਿੰਦਾ ਅਮਰੂਦ
ਲੈ ਲਓ।
1.5 किलो का रखे।
ਨਹੀਂ ਲੈਣਾ।
ਹੁਣ ਰੀਤ ਕਹਿੰਦੀ ਮੈਂ ਉਹ ਲੈਣਾ, ਉਹ ਕਹਿੰਦੀ ਮੈਂ ਉਹ ਲੈਣਾ। ਮੈਨੂੰ ਤਾਂ ਲੱਗਦਾ ਨਹੀਂ ਵਧੀਆ ਪਾਏ ਹੋਣਗੇ।
बढ़िया बढ़िया है सारे।
ਦੇਖ ਲਾ, ਜੇ ਨਾ ਵਧੀਆ ਨਿਕਲਿਆ ਫੇਰ।
नहीं, सारे बढ़िया निकले।
ਕਿੰਨੇ ਪੈਸੇ ਹੋ ਗਏ? ਹਾਂ।
340 रुपये हो गए, 100 के बेर हो गए, 100 के अमरूद, 140 के हो गए नारियल।
ਹਾਂ,
ਹਾਂ, ਦੇ ਦਿਓ ਜੀ।
ਮੇਰੇ ਕੋ ਕਿੱਥੇ ਆ?
ਆ ਕਿਆ ਜੀ ਹੈ ਨਹੀਂ ਪਰਸ 'ਚ ਕੁਛ ਨਹੀਂ ਹੈਗਾ।
ਜੇ ਨਿਕਲੇ ਤਾਂ ਮੇਰੇ।
ਉਹਨੂੰ ਲੈ ਲੈ, ਅੰਗੂਰ ਦੇ ਦੇ ਯਾਰ ਥੋੜੇ ਜਿਹੇ, ਉਹ ਦਾਣੇ ਹੀ ਦੇ ਦੇ ਚਾਹੇ। ਆ ਮੈਂ ਅਮਰੂਦ ਵੀ ਲੈ ਲਿਆ ਇੱਕ।
ठीक है, कोई।
ਆਹ
ਦੇ ਦੇ ਹੁਣ ਮੈਨੂੰ ਤਾਂ ਦੇਖੀ ਜਾਂਦੀ, ਗਾਹਾਂ ਜਾ ਕੇ ਵੀ ਤਾਂ ਕਿਤੇ ਖਰਚਾ ਕਰਨੀ ਆ ਉਹੀ ਬਸ।
ਆ ਇੱਕ ਸੰਤਰਾ ਦੇ ਦੇ, ਦੋ।
ਇੱਕ ਦੇ ਦੋ, ਦੋ ਦੇ ਦੋ। ਇੱਧਰ ਦਾ ਚੱਕ ਫਿਰ, ਘਸੇ ਜਿਹਾ ਨਹੀਂ ਦੇਣੇ ਇਹਨਾਂ ਨੇ ਕੰਪਨੀ ਵਾਲੇ। ਇਹਦੇ ਪਤਾ ਸਟਿੱਕਰਾਂ ਦਾ ਮੁੱਲ ਆ। ਆ ਬਿਨਾਂ ਸਟਿੱਕਰ ਵਾਲੇ ਆ। ਚੱਲ ਰੀਤ ਦੀ ਵੀ ਤਮੰਨਾ ਪੂਰੀ ਹੋ ਗਈ, ਸੰਗਤਰਾ ਵੀ ਆ ਗਿਆ।
ਲੈ ਲਿਆ ਰੀਤ ਨੂੰ।
ਅੰਗੂਰ ਵੀ, ਅੰਗੂਰ ਧੋਣੇ ਪੈਣੇ ਆ ਪਰ।
ਪਾਣੀ ਨਹੀਂ ਹੈਗਾ ਗੱਡੀ 'ਚ।
ਆਪਣੇ ਕੋਲ ਫੜ ਲਾ, ਉਦਾਂ ਦਾ ਫੜ ਲਾ ਆਪਣੇ ਕੋਲ। ਲੈ ਫੜ।
ਰੀਤ ਨੇ ਸਾਰਾ ਕੁਝ ਲੈ ਲਿਆ। ਹੈਂ?
ਮੈਂ ਅਮਰੂਦ ਲੈ ਲਿਆ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ। ਪਹੁੰਚ ਗਏ ਜੀ ਘਰ।
ਹਾਂ ਪਾਪਾ ਜੀ, ਕਚੌਰੀਆਂ ਖਾਣੀ ਤੁਸੀਂ?
ਇਹ ਕਿੱਥੇ ਦੇ ਲੈਣੀਆਂ ਕਚੌਰੀਆਂ?
ਜਾਸਮੀਨ ਨੇ ਬਣਾਈਆਂ ਤੀਆਂ ਅੱਜ।
ਉੱਧਰ ਕੱਲ੍ਹ ਦੇ ਪਰਸੋਂ ਦੇ ਪਕੌੜੇ ਚੱਲੀ ਜਾਂਦੇ ਆ।
ਤੁਸੀਂ ਕਚੌਰੀਆਂ ਖਿਲਾ ਦਿਓ।
ਕਚੌਰੀਆਂ ਖਿਲਾ ਦਿਓ।
ਬਸ ਮੈਂ ਇੱਧਰ ਨੂੰ ਬਬਤਾ ਛੇੜ ਕੇ ਰੱਖੋਗਾ।
ਚਾਹ ਪੀਏ।
ਆ ਕਿਆ ਜੁਗਾੜ ਬਣਾਤਾ ਤੁਸੀਂ ਜੀ?
ਪਕੌੜੇ ਪਪੂਲਰ ਛਾਂਗਣੇ ਆ।
ਅੱਛਾ ਅੱਛਾ, ਹਾਂ, ਗੰਨੇ ਚ ਇੰਨੇ ਇੰਨੇ ਕੁ ਹੋਏ ਪਏ ਨਾ ਉਹ।
ਹਾਂ, ਦੂਈ ਭਾਰੀ ਹੈ ਪੌੜੀ ਹੋਰ ਹੈਗੀ ਇੱਕ। ਉਹ ਭਾਰੀ ਬਹੁਤ ਆ।
ਹਾਂ।
ਹੌਲੀ ਜਿਹੀ ਬਣਾਈ।
ਹੌਲੀ ਜਿਹੀ ਸਰ ਜਾਣਾ। ਉਹਨਾਂ ਨੂੰ ਜਿਹੜੇ ਤੁਹਾਡੇ ਆੜੀ ਊੜੀ ਜੇ, ਉਹਨਾਂ ਨੂੰ ਕਿਸੇ ਨੂੰ ਦਿਹਾੜੀ ਪਰ ਲਾ ਕੇ ਕਰਵਾ ਕੇ ਕੰਮ ਪਰੇ ਕਰੋ। ਬੂਟੇ ਛਾਂਗਣ ਨੂੰ ਚਾਹ ਕੇ ਬਾਲਣ ਵੀ ਲੈ ਜਾਓ, ਜਿਹਨੂੰ ਬਾਲਣ ਚਾਹੀਦਾ ਹੋਇਆ। ਬਾਲਣ ਜੋਗੀਆਂ ਤਾਂ ਛੱਟੀਆਂ ਹੋਈਆਂ ਪਈਆਂ ਉੱਪਰ ਉਹਨਾਂ ਦੇ।
ਉਹ ਲੰਗੇ ਤਾਂ ਹੋਈਆਂ ਵੀ ਪੌੜੀਆਂ।
ਹੂੰ।
ਉਹ ਟੋਕਾ ਕਰਵਾ ਦੇਣਾ ਆਪਾਂ, ਟੋਕੇ ਦੇ ਪੈਸੇ ਤੇ ਆ ਜਾਣੇ ਆ, ਜਦ ਲਾਗ ਨੂੰ ਕਹਿ ਦੇਣਾ ਉਹਨੂੰ।
ਉਹ ਤਾਂ ਠੀਕ ਹੈ, ਲਵਾ ਕੇ ਕਰ ਲੂਗਾ ਕਿਸੇ ਬੰਦੇ ਨੂੰ ਵੀ ਉਹ ਲਾ ਕੇ ਉਹਦੇ ਪਰ ਦਿਹਾੜੀ ਪਰ।
ਆਹੋ, ਲਾਉਂਗਾ ਉਹ ਕਿਸੇ ਨੂੰ ਦੇਖ ਕੇ, ਪਰ ਪੌੜੀਆਂ ਤਿਆਰ ਹੋ ਗਈਆਂ, ਹੁਣ ਤਾਰੀਆਂ ਵੀ ਤਿਆਰ ਕਰਨੀਆਂ।
ਹੂੰ।
ਹੋ ਗਿਆ।
ਗੱਡੀ ਆ ਗਈ ਜੀ। ਹਾਂਜੀ।
ਐਲੂਮੀਨੀਅਮ ਦਾ ਰੰਗ, ਦੂਆ ਰੰਗ ਕਰਦੇ ਹੁੰਦੇ ਆ, ਕਿਆ ਕਹਿੰਦੇ ਹੁੰਦੇ ਆ ਪਹਿਲਾਂ?
ਪ੍ਰਾਈਮਰ। ਪ੍ਰਾਈਮਰ ਪਿਆ ਤਾਂ ਹੈਗਾ ਕਿਤੇ, ਲੱਭਣਾ ਪੈਣਾ।
ਫੇਰ ਮੈਂ ਕਿਤੇ ਉਹਨੂੰ ਕਰ ਦੂੰਗਾ।
ਹਾਂ, ਉਹਨੂੰ ਦੇਖਣਾ ਪੈਣਾ ਦਿਮਾਗ। ਬਰੱਸ਼, ਪ੍ਰਾਈਮਰ ਲੱਕੜੀ ਵਾਲਾ ਪਾਪਾ ਜੀ, ਲੋਹੇ ਵਾਲਾ ਨਹੀਂ ਹੋਣਾ। ਲੋਹੇ ਵਾਲਾ ਹੋਊਗਾ, ਜੇ ਹੋਇਆ ਤਾਂ ਪੋਲਟਰੀ ਫਾਰਮ 'ਚ ਪਿਆ ਹੋਊਗਾ। ਉੱਥੇ ਹੈ ਨਹੀਂ, ਬਸ ਫੇਰ ਨਹੀਂ ਹੋਣਾ। ਆਪਣੇ ਤਾਂ ਹੁਣ ਉਰੇ ਕਿਉਂ ਜਿਹੜਾ ਹੋਇਆ ਉੱਪਰ ਲੱਕੜੀ ਵਾਲਾ ਹੀ ਹੋਇਆ ਆ, ਬਰਾਊਨ ਕਲਰ ਹੋਇਆ ਵਾ ਇਹਨੂੰ, ਇਹ ਵੀ ਨਹੀਂ ਹੋਣਾ।
ਤਾਂ ਮੰਜੇ ਨੂੰ ਕਰਿਆ ਤਾਂ ਪਿੱਛੇ ਪਏ ਤੇ ਡੱਬਾ ਯਾਰ।
ਚੱਲ ਮੈਂ ਇੱਕ ਵਾਰ ਮਾਰ ਵੀ ਲੈਂਦਾ ਨਿਗਾਹ।
ਮਾੜਾ ਜਿਹਾ ਰੰਗ ਜਿਹਾ ਬਦਲ ਗਿਆ, ਫਿਰ ਇਹਨੂੰ ਜਦ ਘੱਟ ਪਊਗੀ।
ਤੁਸੀਂ ਕਿੱਥੇ ਤੇ ਕੱਢ ਲਏ ਪੈਪ ਇਹ?
ਪੈਪ ਉਹਦੇ ਤੇ ਪਏ ਡੰਗਰ ਬੰਨ੍ਹਦੇ ਬਾਹਰ, ਆਹ ਪੈਪ, ਆਹ ਤਾਂ ਹੇਠਾਂ ਪੌੜੀ ਪਈ ਤੇ ਇੰਨੀ ਕਾ ਇੱਥੇ ਤੱਕ।
ਹਾਂ, ਜਿਹੜਾ ਤੂੜੀ ਵਾਲੇ ਚ ਲਾਈ ਵੀ ਤੀ ਉਹ, ਹਾਂ।
ਇਹ ਮੈਂ ਡੰਡੇ ਉੱਪਰਲੇ ਵੱਢ ਤੇ ਬਰਾਬਰ ਦੇ ਕਿਤੇ ਪਰੇ।
ਅੱਛਾ, ਜਿਹੜੇ ਉਹ ਕੇਬਲ ਵਾਲੇ ਪੈਪ ਪਏ ਤੇ ਉਹੀ ਕਰਾ ਲਿਆ ਇੱਕ ਵੱਢ ਕੇ ਤੁਸੀਂ।
ਬਣਾ ਕੇ ਕਰਾ ਤੇ ਇੱਕ।
ਹੂੰ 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 ਹੂੰ।
11 ਫੁੱਟ ਦਾ।
ਬਸ ਠੀਕ ਆ, ਪੰਜ ਸੱਤ।
ਉੱਥੇ ਤੇ ਲਿਆਇਆ ਤਾਂ ਵੰਡ ਕੇ ਪਿਆ ਤਾ ਟੋਟਾ ਇੱਕ ਲੰਬਾ, ਉਹਦੇ ਬਣ ਗਏ ਦੋ ਪੈਪ। ਇੱਕ ਉਹ ਚੋਂ ਨਿਕਲਿਆ ਇਹਨੂੰ। ਪੌੜੀ ਬਣ ਗਈ ਵਧੀਆ ਇਹ।
ਹਾਂ, ਨਾਲੇ ਹਲਕੀ ਦੀ ਹਲਕੀ, ਕੰਮ ਸਾਰਨਾ ਨੇ ਪੂਰਾ। ਚਲੋ ਠੀਕ ਆ ਜੀ।
ਬਹੁਤ ਸਾਰੀ ਮੈਂ ਕਿਹਾ
ਹਾਂ, ਆਪਣੀ ਦੂਈ ਉਹ ਫਿਰ ਉਹ ਤੁਸੀਂ ਅੱਡਾ ਤੜਾ ਕੇ ਬਣਾਈ ਤੀ, ਕੱਪੜੇ ਬੁਣਨੇ ਵਾਲਾ ਅੱਡਾ ਤੜਾ ਕੇ ਬਣਾਈ ਤੀ।
ਭਾਰੀ ਉਹ ਦੂਏ
ਉਹ ਭਾਰੀ ਤਾਂ ਹੈਗੀ, ਉਹ ਪੈਪ ਜਿਸਤੀ ਪੂਰੇ ਆ।
ਪੈਪ ਆ।
ਹਾਂ, ਉਹ ਆਪੇ ਭਾਰੀ ਆ। ਇਹਦਾ ਜਿਵੇਂ ਤੁਸੀਂ ਉੱਥੇ ਨੂੰ ਜਾਂਦੇ ਆ ਬਾਬੇ ਦੇ ਉੱਧਰ ਨੂੰ, ਆਹੀ ਪੌੜੀ ਤੁਹਾਡੇ ਗੱਡੀ ਪਰ ਬੰਨਣ ਦੇ ਕੰਮ ਆ ਜਾਣੀ, ਛੋਟੀ ਆ।
ਹਾਂ, ਉਹ ਬੜੀ ਸੀ ਹੋ ਗਈ ਸਮਾਂ।
ਇਹ ਵੀ ਪੂਰੀ ਪੂਰੀ ਐਨ ਆ ਜਾਣੀ।
ਇਹ ਥੋੜੀ ਰੱਖੇ ਮੈਂ ਤੇ ਬੱਲੇ ਦੇ।
ਹਾਂ।
ਘੱਟ ਕੇ ਬਾਕੀ ਲੰਬੀ ਆ।
ਹਾਂਜੀ ਹਾਂ, ਚਲੋ ਠੀਕ ਆ ਜੀ।
ਪ੍ਰਾਈਮਰ ਦੇਖੀ ਮਾੜਾ ਜਿਹਾ ਕਿਤੇ।
ਮੈਂ ਦੇਖਦਾ ਦੇਖਦਾ।